ਤੇ ਖੜਾ ਲਾਲ ਰੰਗ ਦੀ ਨਿੱਕਰ ਪਾਈ, ਐਨ ਹੋ ਗਿਆ ਮੁਕਾਬਲਾ, ਐਨ ਗੱਲ ਵੱਖਰੀ ਮੇਰੇ ਮਿੱਤਰੋ। ਆਹ ਪੈ ਗਈ ਕੈਂਚੀ, ਸਵਾਦ ਵੱਖਰਾ। ਸੰਤੂ ਨੰਗਲ ਦੀ ਇਹ ਧਰਤੀ ਹੈ, ਵੱਡਾ ਖੇਡ ਮੇਲਾ ਜਿਹੜਾ ਇਸ ਵੇਲੇ ਖੇਡਿਆ ਜਾ ਰਿਹਾ ਹੈ। ਐਨ ਚੋਟੀ ਚੋਟੀ ਦੇ ਮੱਲ।
ਪੱਟਾਂ ਤੇ ਤਿੰਨ ਥਾਪੀਆਂ ਮਾਰਤੀਆਂ ਮੱਲ ਨੇ। ਮਨੀਸ਼ ਸਾਹਮਣੇ ਟੱਕਰ ਦੇਗਾ ਮਿੱਤਰੋ, ਸ਼ੀਲੂ ਦਾ ਬ੍ਰਦਰ ਸਾਹਮਣੇ ਆ ਬੱਲੇ ਬੱਲੇ ਹੋ ਜੂ ਮੱਲੋ। ਇੱਕ ਪਾਸੇ ਜਸ਼ਨ, ਦੂਜੇ ਪਾਸੇ ਮਨੀਸ਼। ਸੰਤੂ ਨੰਗਲ ਦਾ ਮੇਲਾ ਵੇਖਣਾ ਮੇਰੇ ਮਿੱਤਰੋ, ਹਾਰਟ ਬੀਟਾਂ ਤੇਜ਼ ਨੇ। ਉਹ ਟੱਕਰ ਟੱਕਰ ਟੱਕਰ, ਜਸ਼ਨਾ ਭੱਜਲਾ ਭੱਜਲਾ, ਜਸ਼ਨ ਜਸ਼ਨ ਹੋ ਜੂ, ਜਸ਼ਨ ਜਸ਼ਨ ਹੋ ਜੂ, ਜਸ਼ਨ ਜਸ਼ਨ ਹੋ ਜੂ।
ਆ ਵੇਖ ਬਾਈ ਰੌਲਾ ਪੈਂਦਾ, ਬਾਈ ਕਹਿੰਦਾ ਰੌਲਾ ਰੱਪਾ ਹੀ ਬੰਦ ਹੋ ਗਿਆ ਹੈ। ਆਓ ਸੱਚੇ ਪਾਤਸ਼ਾਹ ਮੇਰੇ ਵੀਰੋ ਪੰਜਾਬ ਦੀਆਂ ਨਸਲਾਂ ਤੇ ਤੇ ਫਸਲਾਂ ਤੇ ਮਿਹਰ ਭਰੇ ਹੱਥ ਰੱਖੇ। ਵੱਡਾ ਘਾਟਾ ਪਿਆ ਫਤਿਹ ਜੰਗ ਦੇ ਰੂਪ ਦੇ ਵਿੱਚ। ਆਓ ਲੱਗਿਆ ਜ਼ੋਰ, ਆਓ ਲੱਗਿਆ ਜ਼ੋਰ। ਇੱਕ ਪਾਸੇ ਬੱਲਾ ਕਠਿਆਲੇ ਵਾਲਾ, ਬੱਲਾ ਕਠਿਆਲੇ ਦੀ ਧਰਤੀ ਹੈ, ਮਾਝੇ ਦਾ ਮਝੈਲ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ। ਵੱਖਰਾ ਅੰਦਾਜ਼ ਹੈ ਜਦੋਂ ਲੱਤ ਘਮਾਉਂਦਾ ਹੈ, ਹਰ ਇੱਕ ਖਿਡਾਰੀ ਦਾ ਵੱਖਰਾ ਅੰਦਾਜ਼। ਆਓ ਸਾਹਮਣੇ ਇਸ ਵੇਲੇ ਆ ਜਾਂਦਾ ਦਬੁਰਜੀ ਵਾਲਾ, ਦਬੁਰਜੀ ਵਾਲਾ। ਉਹ ਜਿਹੜਾ ਲੱਡੇ ਵਾਲਾ ਨੰਬਰ ਆ ਉਹ ਲੱਡੇ ਨੂੰ ਮਿਲਿਆ ਜੀ, ਨੋਟ ਕਰਿਓ। ਜਿਹੜਾ ਸ਼ੇਰੇ ਵਾਲਾ ਨੰਬਰ ਆ ਉਹਦਾ ਹਜੇ ਫੈਸਲਾ ਹੋਣਾ ਬਾਕੀ ਹੈ। ਆ ਜਸ਼ਨ ਆ
ਆਲਮਗੀਰ ਸਾਹਿਬ ਵਾਲਾ,
ਜਸ਼ਨ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਹੈ। ਇਸ ਵੇਲੇ ਨੰਬਰ ਲੈ ਕੇ ਵਾਪਸ ਜਾਫੀ ਚਾਰ ਨੇ। ਆਹ ਮਨੀਸ਼ ਲੱਗੂ ਖੁੱਲ ਕੇ ਕਿ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ। ਇੱਕ ਪਾਸੇ ਸ਼ੀਲੂ ਦਾ ਵੀਰ ਔਰ ਦੂਜੇ ਪਾਸੇ ਲੱਗਿਆ ਜੋ ਆਹ ਸਵਾਦ ਆ ਗਿਆ ਆ ਗਿਆ ਜਸ਼ਨਿਆ।
ਜਸ਼ਨ। ਆਲਮਗੀਰ ਸਾਹਿਬ ਵਾਲਾ
ਦੇਖਾਂਗੇ ਸਾਹਮਣੇ ਚੌਹਾਂ ਵਿੱਚੋਂ ਕੌਣ ਤੇ ਸਾਦੋ ਵਾਲੀਆ ਜੱਗੂ ਇੱਕ ਪਾਸੇ, ਦੂਜੇ ਪਾਸੇ ਆ ਧਰਤੀ ਆ ਦਬਾਬੇ ਦੀ, ਬਾਪੂ ਤਰਸੇਮ ਸਿੰਘ ਭੰਡਾਲ ਦੇ ਨਾਮ ਤੇ ਬਣੀ ਹੋਈ ਖੇਡ ਕਲੱਬ ਤੇ ਚੋਟੀ।
ਹਾਰ ਮਿੱਤਰੋ ਖੇਮ ਕਰਨੀਆਂ ਏ ਅੱਜ ਦਾ ਸਟਾਰ ਮਿੱਤਰੋ। ਪਰ ਸਾਹਮਣੇ ਦੇਖਾਂਗੇ ਮੁਕਾਬਲਾ ਕਿਹੜੇ ਮੱਲ ਦੇ ਨਾਲ। ਆਹ ਲੱਗਦਾ ਹੋਇਆ ਜ਼ੋਰ, ਚੱਕੀ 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 ਜਾਂਦਾ ਖਰੇ ਖਰੇ ਡੱਕੀ। ਆਹ ਰਮਦਾਸ ਵਾਲਾ ਚੱਕੀ,
ਸਾਹਮਣੇ ਰਮਦਾਸ ਵਾਲੇ ਚੱਕੀ ਨੇ ਚੱਲਣੇ। ਜਠੌਲਾ ਵਾਲਾ ਗੋਪੀ ਹੈ, ਹਰਿਆਣੇ ਵਾਲਾ ਵੀ ਤਿਆਰ ਖੜਾ ਸ਼ੀਲੂ ਦਾ ਵੀਰ ਆ, ਜਗਦੇਵ ਕਲਾਂ ਦਾ ਲੋਧੀ ਆ, ਜਿਹਨੇ ਏਅਰਪੋਰਟ ਤੋਂ ਗਾਂ ਜਿੱਤ ਕੇ ਰਿਕਾਰਡ ਪੈਦਾ ਕਰ ਦਿੱਤੇ। ਆਹ ਦੇਖਾਂਗੇ ਲੋਧੀ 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 ਤੇ ਆਹ ਤਾੜੀਆਂ ਜ਼ੋਰਦਾਰ ਮਾਰਦੇ।
ਕਿਆ ਬਾਤ ਹੈ, ਜਗਦੇਵ ਕਲਾਂ ਪਿੰਡ ਹੈ, ਹੋਮ ਗਰਾਊਂਡ ਦੇ ਵਿੱਚ ਖੇਡ ਰਿਹਾ। ਲੋਧੀ ਦਾ ਜੱਫਾ ਨਰਾਲਾ ਹੋਣਾ, ਇੱਕ ਵਾਰ ਤਾੜੀਆਂ ਮਾਰ ਦੇਵੋ ਲੋਧੀ ਦੇ ਲਈ।
ਪਰੇ ਦਾ ਬਾਗੀ ਵਧਿਆ ਹੋਇਆ ਸਾਹਮਣੇ ਦੇਖਾਂਗੇ ਚੌਹਾਂ ਵਿੱਚੋਂ ਆ ਚੱਕੀ ਵੀ ਤਿਆਰ ਆ, ਆ ਰਮਦਾਸ ਵਾਲਾ ਚੱਕੀ ਆ ਤੇ ਸਾਹਮਣੇ ਜਾਂਦਾ ਆਓ ਖਰੇ ਖਰੇ ਡੱਕੀ ਆ,
ਖਰੇ ਖਰੇ ਡੱਕੀ ਆ ਜਾਂਦਾ, ਖਰੇ ਖਰੇ ਡੱਕੀ ਆ, ਇਹ ਰਮਦਾਸ ਵਾਲਾ ਚੱਕੀ ਆ। ਆਹ ਲੱਗਦਾ ਹੋਇਆ ਜ਼ੋਰ, ਕਿਆ ਬਾਤ ਹੈ। ਇਹ
ਵੀਰਾਂ ਵਾਲੀ ਆ, ਇਹ ਜ਼ਿਲ੍ਹਾ ਕਪੂਰਥਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਅੱਜ ਦੀ ਡੇਟ ਦਾ ਟੌਪ ਦਾ ਧਾਵੀ ਆ। ਸਾਹਮਣੇ ਚਾਰ ਬੱਬਰ ਸ਼ੇਰ ਆ, ਜਗਦੇਵ ਕਲਾਂ ਵਾਲਾ ਲੋਧੀ ਆ, ਲੋਧੀ ਆ, ਲੋਧੀ ਆ, ਲੋਧੀ ਬਾ ਲੋਧੀ ਨਹੀਂ ਰੀਸਾਂ ਤੇਰੀਆਂ ਨੌਜਵਾਨਾਂ।
ਫੇਰ ਫੇਰ ਰੇ ਬੱਲੇ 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 ਬੱਲੇ, ਜੇ ਸਾਰਾ ਹੀ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ।
ਦੀਪ ਥੋੜੀ ਹੋ ਤਗੜਾ।
ਓ ਦੀਪ ਆ ਗਿਆ,
ਆਓ ਦਬੁਰਜੀ ਵਾਲੇ ਦੀਪ ਦੀ ਪਈ ਹੋਈ ਰੇਡ ਸਾਹਮਣੇ ਦੇਖਾਂਗੇ। ਔਖੜ ਦੇ ਪੈਰ ਵੱਜਦੀਆਂ ਧੌਲਾਂ ਤੇ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਆ ਦਬੁਰਜੀ ਵਾਲਾ ਆਓ ਭੱਜ ਉੱਠਿਆ। ਉਹ ਮੇਲਾ ਬਣ ਗਿਆ। ਰੇਡ ਸਾਹਮਣੇ ਚਾਰ ਜਾਫੀ, ਚਾਰੇ ਤਿਆਰ। ਆ ਦੇਖਾਂਗੇ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ।
ਕਿਆ ਬਾਤ। ਸ਼ੀਲੂ ਦਾ ਵੀਰ, ਸ਼ੀਲੂ ਦਾ ਵੀਰ ਆ ਕਮਾਲ ਕਰ ਰਿਹਾ। ਅੱਜ ਸੰਤੂ ਨੰਗਲ ਵਿੱਚ ਵੱਡੇ ਵੱਡੇ ਮੱਲ ਫੜ ਰਿਹਾ, ਅੱਜ ਕਮਾਲ ਕਰ ਰਿਹਾ ਭਾਵੀ ਨੌਜਵਾਨ ਹੈ। ਲੋਧੀ ਨੇ ਵੇਖਿਆ ਟਾਈਮ ਕਿੰਨਾ ਕੁ ਰਹਿ ਗਿਆ, ਬੁਲਟ ਕੁਝ ਵੀ ਕਰ ਸਕਦਾ, ਇਹ ਅਖੀਰਲੇ ਸੈਕਿੰਡਾਂ ਤੱਕ ਕੁਝ ਵੀ ਕਰ ਸਕਦਾ, ਪਰ ਸਾਹਮਣੇ ਕਿਆ ਬਾਤ ਹੈ ਵੀ।
ਆਓ
ਸਾਹਮਣੇ ਦੇਖਾਂਗੇ ਮੱਖਣ ਸਿੰਘ ਪਹਿਲਵਾਨ ਦਾ ਨਾਮ ਚੱਲਿਆ। ਆ ਮੁੰਡਾ ਉਸੇ ਇਲਾਕੇ ਦਾ ਕਬੱਡੀ ਪਾ ਰਿਹਾ, ਯੋਧਾ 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 ਸੁਰਖਪੁਰੀਆ, ਬੱਲੇ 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 ਹੁੰਦੀ ਹੋਈ ਐਨ ਮੇਰੇ ਵੀਰੋ ਦੁਆਬੇ ਵਾਲੇ ਮਾਝੇ ਦੇ ਵਿੱਚ ਭਿੜਦੇ ਆ।
ਆਓ ਸਾਹਮਣੇ ਸਵਾਦ ਵੱਜ ਗਿਆ। ਇਹ ਸੁਰਖਪੁਰੀਆ ਯੋਧਾ, ਦੂਜੇ ਪਾਸੇ ਸੈਦੋ ਵਾਲੀਆ ਜੱਗੂ ਆ। ਆਓ ਡੱਕਿਆ ਗਿਆ ਖੇਡ ਮੈਦਾਨ ਅੰਦਰ ਕਿ ਨਹੀਂ? ਇਹ 30 ਸੈਕਿੰਡ ਦੀ ਰੇਡ। ਆਓ ਲੱਗ।